ਮਿਹਰਾਂ ਦੇ ਮਾਲਕ ਦੁਨੀਆ ਨੂੰ ਤਾਰਦੇ ਹੋਏ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਹੁਣ ਬੁੱਧ ਗਿਆ ਤੋਂ ਚੱਲ ਪਏ ਤੇ ਚੱਲ ਕੇ ਗੁਰੂ ਜੀ ਰਾਜੌਲੀ ਆ ਗਏ। ਤੇ ਇਸ ਅਸਥਾਨ ਦੇ ਉੱਪਰ ਕਹਿੰਦੇ ਨੇ ਕਿ ਇੱਕ ਫਕੀਰ ਤਪ ਕਰ ਰਿਹਾ ਸੀ, ਜਿਸ ਫਕੀਰ ਦਾ ਨਾਮ ਸੀ ਕੱਲਣ ਸ਼ਾਹ। ਤੇ ਗੁਰੂ ਜੀ ਜਦੋਂ ਇਸ ਫਕੀਰ ਨੂੰ ਮਿਲੇ ਤਾਂ ਇਸ ਦੀ ਤਪੱਸਿਆ ਦੇਖ ਕੇ ਬੜੇ ਪ੍ਰਸੰਨ ਹੋਏ, ਉਹ ਬੜੇ ਖੁਸ਼ ਹੋਏ ਤੇ ਫਿਰ ਉਹਨਾਂ ਨੇ ਉਸ ਦੀ ਤਪੱਸਿਆ ਦੇਖ ਕੇ ਉਸ ਦੇ ਉੱਪਰ ਕਿਰਪਾ ਕੀਤੀ ਤੇ ਉਸ ਸੱਜਣ ਪੁਰਖ ਨੂੰ ਨਾਮ ਬਖਸ਼ ਦਿੱਤਾ। ਤੇ ਜਦੋਂ ਉਸ ਨੂੰ ਉਸ ਪਰਮਾਤਮਾ ਦਾ ਨਾਮ ਬਖਸ਼ਿਆ ਤੇ ਉਸ ਨੂੰ ਨਾਮ ਰਸ ਦੇ ਨਾਲ ਸੁਖੀ ਕਰ ਦਿੱਤਾ ਤੇ ਨਾਲ ਹੀ ਉਸ ਨੂੰ ਉਪਦੇਸ਼ ਦਿੱਤਾ ਕਿ ਜੋ ਵੀ ਸਿੱਖ waheguru ji ਨੂੰ ਆਪਣੇ ਨਾਲ ਜਾਣ ਕੇ ਉਸ ਦਾ ਨਾਮ ਜਪਦਾ ਹੈ, ਉਹ ਪਰਮੇਸ਼ਰ ਦੇ ਪ੍ਰੇਮ ਦੇ ਵਿੱਚ ਰਸੀਆ ਹੋ ਜਾਂਦਾ ਹੈ ਤੇ ਸੁਖੀ ਹੋ ਜਾਂਦਾ ਹੈ। ਰਸੀਏ ਦਾ ਮਤਲਬ ਇਹ ਹੁੰਦਾ ਹੈ ਕਿ ਜਦੋਂ ਅਸੀਂ ਪਰਮਾਤਮਾ ਦਾ ਨਾਮ ਜਪਦੇ ਹਾਂ ਤੇ ਜਪਦਿਆਂ ਸਾਨੂੰ ਇੱਕ ਐਸਾ ਰਸ ਆਉਣ ਲੱਗ ਜਾਂਦਾ ਹੈ, ਅਸੀਂ ਉਸ ਨਾਮ ਜਪਣ ਦੇ ਵਿੱਚੋਂ ਰਸ ਲੈਣ ਲੱਗ ਜਾਂਦੇ ਹਾਂ, ਆਨੰਦ ਲੈਣ ਲੱਗ ਜਾਂਦੇ ਹਾਂ। ਤੇ ਤਾਂ ਹੀ ਤਾਂ ਕਈ ਆਪਾਂ ਦੇਖਦੇ ਹਾਂ ਸੰਤ ਮਹਾਤਮਾ ਭਗਤ ਪੁਰਖ ਜਦੋਂ ਉਹ ਨਾਮ ਜਪਣਾ ਸ਼ੁਰੂ ਕਰਦੇ ਨੇ, ਫਿਰ ਕਈ ਕਈ ਘੰਟੇ, ਕਈ ਕਈ ਦਿਨ, ਕਈ ਕਈ ਸਾਲ ਸਮਾਧੀ ਦੇ ਵਿੱਚੋਂ ਨਹੀਂ ਉਹ ਉੱਠਦੇ, ਕਿਉਂਕਿ ਉਹ ਰਸ ਦੇ ਵਿੱਚ ਐਸੇ ਮਗਨ ਤੇ ਐਸੇ ਸੁਖੀ ਹੋ ਜਾਂਦੇ ਹਨ, ਉਹਨਾਂ ਨੂੰ ਹੋਰ ਕਿਸੇ ਚੀਜ਼ ਦੀ ਕੋਈ ਪਰਵਾਹ ਨਹੀਂ ਰਹਿੰਦੀ ਤੇ ਉਹ ਉਸੇ ਨਾਮ ਦੇ ਆਸਰੇ ਜਿਉਂਦੇ ਨੇ। ਤੇ ਫਿਰ bhai veer singh ji ਲਿਖ ਰਹੇ ਨੇ ਕਿ ਇਹ ਰਾਜੌਲੀ ਦੇ ਵਿੱਚ ਕਹਿੰਦੇ ਨੇ ਕਿ ਦੋ ਟਿਕਾਣੇ ਹਨ ਜੋ ਗੁਰੂ ਜੀ ਦੇ, ਗੁਰੂ ਨਾਨਕ ਦੇਵ ਜੀ ਦੇ ਉੱਥੇ ਜਾਣ ਦੇ ਨਿਸ਼ਾਨ ਹਨ। ਇੱਕ ਦਾ ਨਾਮ ਹੈ ਵੱਡੀ ਸੰਗਤ ਤੇ ਦੂਸਰੇ ਟਿਕਾਣੇ ਦਾ ਨਾਮ ਹੈ ਛੋਟੀ ਸੰਗਤ। ਆਓ ਆਪਾਂ ਵੀ ਗੁਰੂ ਨਾਨਕ ਦੇਵ ਜੀ ਦੇ ਅੱਗੇ ਅਰਦਾਸ ਕਰੀਏ ਕਿ ਜਿਵੇਂ ਉਸ ਫਕੀਰ ਦੇ ਉੱਪਰ ਕਿਰਪਾ ਕੀਤੀ ਤੇ ਸਾਡੇ ਉੱਪਰ ਵੀ ਕਿਰਪਾ ਕਰ ਦਿਓ ਤੇ ਸਾਨੂੰ ਵੀ ਨਾਮ ਦੇ ਰਸੀਏ ਬਣਾ ਦਿਓ। ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ।